ਲੈਨ ਦੀ ਵਛੇਰੀ ਆ, ਮੰਨ ਲਓ ਆਹ ਰੇਟ ਨਹੀਂ ਮਿਲਣੀ, ਜਿੱਥੋਂ ਮਰਜ਼ੀ ਪਤਾ ਲੈ ਲਿਓ। ਤੇ ਰੰਗ ਵੀ ਸਾਰਿਆਂ ਤੋਂ ਅੱਡ ਹੀ ਆ, ਮਹੂਆ ਰੰਗ ਦੀ ਆ, ਇੱਕ ਰੰਗੀ, ਸਣੇ ਧੌਣ ਤੇ ਪੂਛ ਵਾਲੇ ਵਾਲ, ਪੈਰ ਸੰਭ ਕਾਲੇ ਆ ਤੇ ਲੱਤਾਂ ਮਹੂਆ, ਮੱਥੇ ਸਿਰਫ ਫੁੱਲ ਆ, ਉਹ ਵੀ ਪਾਨ ਦਾ ਪੱਤਾ ਬੰਦ ਤੇ ਕੁੰਡੀ ਵਾਲੇ ਕੰਨ ਆ। ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਉਮੀਦ ਆ ਸਾਰੇ ਭਰਾ ਤੰਦਰੁਸਤ ਹੋਣ ਤੇ ਸਾਰਿਆਂ ਦੇ ਜਾਨਵਰ ਚੜ੍ਹਦੀ ਕਲਾ 'ਚ ਹੋਣਗੇ। ਤੇ ਦੋਸਤੋ ਅੱਜ ਤੁਹਾਡੇ ਲਈ ਬਹੁਤ ਹੀ ਚੰਗੀ ਵਛੇਰੀ ਲਿਆਏ ਆ, ਸਾਢੇ ਚਾਰ ਮਹੀਨਿਆਂ ਦੀ ਹੋਈ ਆ। ਕੱਦ ਕਾਠ, ਸੁਹੱਪਣ, ਬਰੀਕੀਆਂ, ਸੁੰਦਰਤਾ, ਸਾਰੀਆਂ ਚੀਜ਼ਾਂ ਹੀ ਮੰਨ ਲਓ ਪੂਰੀਆਂ ਟੌਪ ਤੇ ਆ। ਸਾਰੀ ਡਿਟੇਲ ਦਵਾਂਗੇ ਬੱਚੀ ਦੀ, ਕੀ ਉਮਰ ਆ, ਕਿਹੜੇ ਘੋੜੇ ਦੀ ਲੈਨ ਦੀ ਵਛੇਰੀ ਆ ਤੇ ਭਾਅ ਪੜਤੇ ਨਾਲ ਆਪਾਂ ਵੀਡੀਓ ਦੇ ਸ਼ੁਰੂਆਤੀ ਵਿੱਚ ਹੀ ਦੱਸ ਦਿੰਦੇ ਆ। ਦੋਸਤੋ ਸਾਰੀ ਡਿਟੇਲ ਤੁਹਾਨੂੰ ਵੀਡੀਓ 'ਚ ਪੂਰੀ ਮਿਲ ਜਾਣੀ, ਬਸ ਵੀਡੀਓ ਪੂਰੀ ਦੇਖ ਲਿਓ ਤੇ ਬਾਕੀ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਵੇਂ ਲੱਗੀ ਵਛੇਰੀ। ਤੇ ਆਜੋ ਵੱਧਦੇ ਹਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਸਾਰੀ ਡਿਟੇਲ। ਦੋਸਤੋ ਜਿਵੇਂ ਆਪਾਂ ਵੀਡੀਓ ਦੇ ਸ਼ੁਰੂਆਤੀ ਪਹਿਰੇ ਵਿੱਚ ਹੀ ਦੱਸਤਾ ਨਾ ਵੀ ਮਹੂਆ ਰੰਗ ਦੀ ਵਛੇਰੀ ਆ, ਭਾਅ ਪੜਤੇ ਵਾਲੀ ਆ ਤੇ ਜਾਇਜ਼ ਮੁੱਲ ਦੀ ਆ, ਤੇ ਉਵੇਂ ਸਾਰਾ ਹੁਣ ਆਪਾਂ ਇਹਦੀ ਦਿੰਦੇ ਹਾਂ ਡਿਟੇਲ। ਤੇ ਦੋਸਤੋ ਸਾਰਿਆਂ ਤੋਂ ਪਹਿਲਾਂ ਆਪਾਂ ਬੱਚੀ ਦੀ ਤੁਹਾਨੂੰ ਉਮਰ ਦੱਸਦੀ ਵੀ ਸਾਢੇ ਚਾਰ ਮਹੀਨਿਆਂ ਦੀ ਹੋਈ, ਤੇ ਕੱਦ ਤਾਂ ਤੁਹਾਨੂੰ ਲੱਤਾਂ ਤੋਂ ਹੀ ਪਤਾ ਚੱਲਦਾ, ਲੱਤ ਬਹੁਤ ਲੰਮੀ ਆ। ਆਪਾਂ ਪੈਰਾਂ ਤੋਂ ਹੀ ਸ਼ੁਰੂ ਹੁੰਦੇ ਆ, ਮਜ਼ਬੂਤੀ ਵਾਲੀ ਮੰਨ ਲਓ ਬੱਚੀ ਦਾ ਹੱਡ ਪੈਰ ਜਿਹੜਾ ਮਜ਼ਬੂਤ ਆ, ਲੱਤ ਲੁੱਤ ਲੰਮੀ ਆ, ਦੇਖੋ ਖੜਨੀ ਲੈਂਥ ਲੁੰਥ ਵੀ ਹੋਣੀ ਆ। ਸਾਢੇ ਚਾਰ ਮਹੀਨਿਆਂ ਦੀ ਹੋਈ ਆ ਬੱਚੀ ਤੇ ਆਲੀਸ਼ਾਨ ਲਾਈਨ ਚੋਂ ਆ। ਜਿਹੜਾ ਭਰਾ ਕੰਮ ਕਰਦਾ ਘੋੜਿਆਂ ਦਾ ਉਹਨੇ ਤਾਂ ਉਮਰ ਦੰਦਾਂ ਤੋਂ ਹੀ ਪਛਾਣ ਲੈਣੀ, ਕਿਉਂ ਹਜੇ ਜਿਹੜੇ ਚੌਕੜੇ ਤਿੰਨ ਤੇ ਚਾਰ ਨੰਬਰ ਵਾਲਾ ਦੰਦ ਉਹ ਵੀ ਬਰਾਬਰ ਨਹੀਂ ਹੋਏ। ਤੇ ਬਾਕੀ ਮਾਰਕਾ ਬਹੁਤ ਚੰਗਾ, ਪਾਨ ਦਾ ਪੱਤਾ ਮੱਥੇ ਬਣਦਾ ਪਾਨ ਦਾ, ਐ ਨਹੀਂ ਨਾ ਵੀ ਫੁੱਲ ਫੁੱਲ ਜਾਂ ਫੁੱਲੀ ਜਿਹੀ ਨਹੀਂ ਬਣਦੀ, ਤਾਰਾ ਨਹੀਂ ਬਣਦਾ, ਫੁੱਲ ਪੂਰਾ ਪ੍ਰੋਪਰ ਮਾਰਕਾ ਫੁੱਲ ਆ। ਤੇ ਬਾਕੀ ਰੰਗ ਬਹੁਤ ਰੇਅਰ ਆ, ਯੂਨੀਕ ਜਿਹਾ ਰੰਗ ਆ, ਮਹੂਆ ਧੌਣ ਵਾਲੇ ਵਾਲ ਵੀ ਸਾਰੇ ਮਹੂਆ ਤਾਂਬੀਆ ਕਲਰ ਵੀ ਆਪਾਂ ਬੋਲ ਦਿੰਦੇ ਇਹਨੂੰ, ਤੇ ਧੌਣ ਵਾਲੇ ਵਾਲ ਤੇ ਪੂਛ ਵੀ ਇੱਕੋ ਜਿਹੀ ਆ ਤੇ ਲੱਤਾਂ ਵੀ ਸਾਰੀਆਂ ਮਹੂਆ ਹੀ ਆ। ਕੰਨ ਜਮਾਂ ਛੋਟਾ ਕੁੰਡੀ ਵਾਲਾ, ਅੱਧੀ ਅੱਧੀ ਕੁੰਡੀ ਇਹਦੀ ਮੁੜਦੀ ਆ। ਤੇ ਹੁਣ ਆਪਾਂ ਇਹਦੇ ਪਹਿਲਾਂ ਖਾਨਦਾਨ ਬਾਰੇ ਤੁਹਾਨੂੰ ਦੱਸਦੇ ਹਾਂ। ਖਾਨਦਾਨ ਦੋਸਤੋ ਪੰਜਾਬ ਦੀ ਟੌਪ ਨੰਬਰ ਇੱਕ ਲਾਈਨ ਆਲੀਸ਼ਾਨ ਲਾਈਨ ਚੋਂ ਆ ਬੱਚੀ। ਆਲੀਸ਼ਾਨ ਦੀ ਦੋਸਤੋ ਪੜਪੋਤੀ ਆ, ਦਿਲਸ਼ਾਨ ਘੋੜੇ ਦੀ ਬੱਚੀ ਆ ਤੇ ਚੈਂਪੀਅਨ ਰਾਜਵੰਸ਼ ਦੀ ਬੱਚੀ ਆ। ਦਿਲਸ਼ਾਨ ਦੀ ਪੋਤੀ ਆ ਜੀ, ਰਾਜਵੰਸ਼ ਦੀ ਬੱਚੀ ਆ। ਰਾਜਵੰਸ਼ ਚੈਂਪੀਅਨ ਰਿਹਾ ਦੋਸਤੋ ਦੋ ਹਜ਼ਾਰ ਤੇਈ ਦਾ ਤੇ ਉਹਦੀ ਬੱਚੀ ਆ। ਇਹਦੀ ਮਾਂ ਜਿਹੜੀ ਇਕਾਹਠ ਇੰਚ ਦੀ ਦੇਵਲੀ ਲਾਈਨ ਚੋਂ ਆਪਾਂ ਨੂੰ ਦੱਸਿਆ ਸੀ, ਉਹ ਵੀ ਮਹੂਆ ਰੰਗ ਦੀ ਆ। ਤੇ ਬੱਚੀ ਆਪਦੀ ਬਰੀਕੀ, ਆਪਦੀ ਕੁਆਲਿਟੀ ਜਿਹੜੀ ਉਹ ਆਪਦੇ ਮੂੰਹੋਂ ਆਪ ਦੱਸਦੀ ਆ। ਆਪਾਂ ਮੰਨੀਏ ਵੀ ਇਕੱਲਾ ਖਾਨਦਾਨ ਵੀ ਕੋਈ ਚੀਜ਼ ਨਹੀਂ ਹੁੰਦਾ ਜੇ ਜਾਨਵਰ 'ਚ ਆਪਦੇ 'ਚ ਦਮ ਨਾ ਹੋਵੇ। ਬੱਚੀ 'ਚ ਆਪਦੇ 'ਚ ਵੀ ਪੂਰਾ ਦਮ ਆ, ਕੁਆਲਿਟੀ ਜਿਹੜੀ ਫੁੱਲ ਆ। ਦੇਖੋ ਲੈਂਥ ਲੂੰਥ ਦੀ ਕੁਆਲਿਟੀ ਅੱਗੇ ਤੋਂ ਲੈ ਕੇ ਮਗਰ ਤਾਈਂ ਸਾਰੀ ਇੱਕੋ ਜਿਹੀ ਪਈ ਆ। ਮੰਨ ਲਓ ਆਏਂ ਨਹੀਂ ਮੂਹਰੋਂ ਸੁਨੱਖੀ ਆ ਤਾਂ ਲਿੱਸੀ ਆ ਬੱਚੀ, ਹੱਡ ਦੇਖਣ ਨਾ ਉਹ ਚੀਜ਼ ਆ, ਲਿੱਸੀ ਵੀ ਨਹੀਂ, ਵਧੀਆ ਤਿਆਰ ਆ। ਤੇ ਦੂਜਾ ਪਿੱਠ ਪੁੜਾ ਵੀ ਚੰਗਾ, ਢਲਵੇਂ ਪੁੜਿਆਂ ਦੀ ਨਹੀਂ, ਵਧੀਆ ਪੁੜਾ ਪੜਾ ਐਨ ਪੂਰਾ ਵਧੀਆ। ਆਪਾਂ ਮੰਨੀਏ ਵੀ ਬੱਚੀ ਪੂਰੀ ਸੰਭਾਲੀ ਹੋਈ ਆ ਮਾਲਕ ਨੇ।
ਕੰਨ ਕੁੰਨ ਦੀ ਸੁਨੱਖੀ ਆ, ਬਾਲ ਭੌਰੀਆਂ ਦੀ ਮੇਨ ਗੱਲ। ਵੈਸੇ ਤਾਂ ਅੱਜ ਕੱਲ੍ਹ ਟਾਈਮ ਇਹੋ ਜਿਹਾ ਆ ਗਿਆ, ਜਿਹੜੇ ਮੈਨੂੰ ਭਰਾਵਾਂ ਦੇ ਫੋਨ ਆਉਂਦੇ ਉਹ ਕਹਿੰਦੇ ਸਾਨੂੰ ਬਾਲ ਭੌਰੀਆਂ ਦਾ ਵਿਚਾਰ ਨਹੀਂ। ਕਾਫੀ ਆਪਣੇ ਹੈ ਨਾ ਘੋੜਿਆਂ ਵਾਲੇ ਕੰਮ 'ਚ ਤਰੱਕੀ ਹੋਈ ਆ ਤੇ ਆਹ ਆਹ ਵੀ ਵਹਿਮ ਭੌਰੀਆਂ ਵਾਲਾ ਵੀ ਕਾਫੀ ਚੱਕਿਆ, ਪਰ ਫਿਰ ਵੀ ਆਪਾਂ ਭਰਾਵਾਂ ਨੂੰ ਦੱਸ ਦਈਏ ਵੀ ਜਿਹੜੀ ਬਾਲ ਭੌਰੀਆਂ ਦੀ ਪੂਰੀ ਤਰ੍ਹਾਂ ਸਾਫ਼ ਆ, ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ, ਉਮਰ ਨੈੱਟ ਸਾਢੇ ਚਾਰ ਕੁ ਮਹੀਨੇ ਆ ਤੇ ਕੰਨਾਂ ਕੁੰਨਾਂ ਦੀ ਸੁਨੱਖੀ ਆ। ਸੋ ਜਿਹੜੇ ਵੀ ਕਿਸੇ ਸੱਜਣ ਦੇ ਬੱਚੀ ਪਸੰਦ ਹੋਈ, ਲੈਣ ਦਾ ਚਾਹਵਾਨ ਹੋਇਆ, ਲੈਣ ਦੀ ਵਛੇਰੀ ਹੈ ਤੇ ਭਾਅ ਪੜਤੇ ਲਈ, ਜਿਵੇਂ ਆਪਾਂ ਵੀਡੀਓ ਦੇ ਸ਼ੁਰੂ ਵਿੱਚ ਹੀ ਬੋਲਤਾ ਸੀ ਵੀ ਬੱਚੀ ਜਾਇਜ਼ ਰੇਟ ਵਾਲੀ ਆ। ਸੋ ਜੇ ਕੋਈ ਜਾਇਜ਼ ਰੇਟ ਦੀ ਵਛੇਰੀ ਚੰਗੇ ਖਾਨਦਾਨ ਦੀ ਲੈਣੀ ਚਾਹੁੰਦਾ ਹੋਇਆ ਤਾਂ ਆਹ ਬੱਚੀ ਨੂੰ ਜ਼ਰੂਰ ਫੋਨ ਲਾਇਓ। ਤੇ ਆਪਾਂ ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਤੇ ਨੰਬਰ ਕਰ ਲਿਓ ਨੋਟ, ਮੈਂ ਬੋਲਦਾ ਅਠਾਨਵੇਂ ਸੱਤ ਸੌ ਬਾਈ ਅਠਾਨਵੇਂ ਨੌ ਸੌ ਸੱਠ, ਅਠਾਨਵੇਂ ਪੰਜ ਸੌ ਪਚਵੰਜਾ, ਉਨਾਨਵੇਂ ਜ਼ੀਰੋ ਸਤਾਰਾਂ। ਸੋ ਮਿਲਦੇ ਹਾਂ ਦੋਸਤੋ ਜਲਦੀ ਕਿਸੇ ਹੋਰ ਜਾਨਵਰ ਦੀ ਵੀਡੀਓ ਨਾਲ। ਧੰਨ।